ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਸਮੇਂ ਹੋਰਟੀਕਲਚਰ ਸਾਈਡ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ ਖੜਿਆ, ਜਿੱਥੇ ਇੱਕ ਵਿਧਾਨ ਸਭਾ ਦੇ ਹੁਕਮ ਦੇ ਨਾਲ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵੱਲੋਂ ਮਹਾਨ ਕੋਸ਼ ਦੀ ਬੇਅਦਬੀ ਕਰਕੇ, ਉਹਨੂੰ ਪਾੜ ਕੇ, ਇੱਕ ਵੱਡੇ ਟੋਏ ਦੇ ਵਿੱਚ ਸੁੱਟ ਕੇ ਉਹਦੀ ਬੇਅਦਬੀ ਕੀਤੀ ਜਾ ਰਹੀ ਹੈ ਤੇ ਉਸ ਨੂੰ ਇੱਕ ਡੀਕੰਪੋਜ਼ ਕਰਨ ਦਾ ਨਾਮ ਦਿੱਤਾ ਜਾ ਰਿਹਾ, ਜਿਹਦਾ ਇਹ ਹਵਾਲਾ ਸਿੱਧੇ ਤੌਰ ਤੇ ਕਹਿ ਰਹੇ ਨੇ ਕਿ ਐਨਵਾਇਰਮੈਂਟ ਡਿਪਾਰਟਮੈਂਟ ਵੱਲੋਂ ਸਾਨੂੰ ਇਕੋ ਫਰੈਂਡਲੀ ਤੌਰ ਤੇ ਡਿਸਟਰੋਏ ਕਰਨ ਦੀ ਇਹ ਵਿਧੀ ਦੱਸੀ, ਜਿਹਦੇ ਵਿੱਚ ਤੁਹਾਨੂੰ ਇਕੋ ਫਰੈਂਡਲੀ ਦੇ ਕੁਝ ਕੁ ਨਮੂਨੇ ਪੇਸ਼ ਕਰਕੇ ਵਿਖਾ ਰਹੇ ਆ। ਇਹ ਵੇਖੋ ਕਿੱਦਾਂ ਇਹ ਇਕੋ ਫਰੈਂਡਲੀ ਇਹ ਲਿਫਾਫੇ ਇਹ ਇੱਥੇ ਪਏ ਨੇ ਤੇ ਇਹ ਹਲੇ ਜੋ ਢੇਰੀ ਜੋ ਮਹਾਨ ਕੋਸ਼ ਦੀ ਲੱਗੀ ਹੋਈ ਹੈ ਤੇ ਆ ਇੱਕ ਹੋਰ ਵੱਡਾ ਜੋ ਟੋਆ ਪੱਟ ਕੇ ਇਹਦੇ ਵਿੱਚ ਪਾਣੀ ਛੱਡਿਆ ਗਿਆ ਸੀ, ਜੋ ਸਾਡੇ ਆਉਣ ਤੇ ਸਾਡੇ ਕਹਿਣ ਦੇ ਉੱਤੇ ਬੰਦ ਕਰਵਾਇਆ ਗਿਆ ਤੇ ਇਸ ਤਰ੍ਹਾਂ ਇਹਦੀ ਇੱਕ ਬੇਅਦਬੀ ਜੋ ਯੂਨੀਵਰਸਿਟੀ ਦੇ ਵੱਲੋਂ ਕੀਤੀ ਜਾ ਰਹੀ ਹੈ ਤੇ ਸਾਨੂੰ ਇੱਥੇ ਆਉਣ ਤੋਂ ਰੋਕਿਆ ਵੀ ਜਾ ਰਿਹਾ ਸੀ। ਤੇ ਪਿੱਛੇ ਹਾਲੇ ਅਸੀਂ ਇੱਕ ਪੂਰੀ ਭਰੀ ਹੋਈ ਟਰਾਲੀ ਜੋ ਮਹਾਨ ਕੋਸ਼ ਨੂੰ ਇੱਥੇ ਬੇਅਦਬੀ ਕਰਨ ਲਈ ਲਿਆਇਆ ਜਾ ਰਿਹਾ ਸੀ, ਉਹਨੂੰ ਸਾਡੇ ਵਿਦਿਆਰਥੀਆਂ ਦੇ ਵੱਲੋਂ ਪਿੱਛੇ ਹੀ ਰੋਕਿਆ ਗਿਆ ਹੈ ਤੇ ਸਾਰੇ ਵਿਦਿਆਰਥੀਆਂ ਨੂੰ ਅਪੀਲ ਹੈ ਕਿ ਜਲਦੀ ਤੋਂ ਜਲਦੀ ਹੋਰਟੀਕਲਚਰ ਡਿਪਾਰਟਮੈਂਟ ਪੰਜਾਬੀ ਯੂਨੀਵਰਸਿਟੀ ਪਟਿਆਲਾ ਵਿਖੇ ਪਹੁੰਚੋ ਤਾਂ ਜੋ ਦੋਸ਼ੀਆਂ ਨੂੰ ਇਸ ਦੀ ਸਜ਼ਾ ਦਵਾਈ ਜਾਵੇ ਤੇ ਮਹਾਨ ਕੋਸ਼ ਦੀ ਬੇਅਦਬੀ ਹੈ ਜੋ ਉਸ ਨੂੰ ਹੋਣ ਤੋਂ ਬਚਾਇਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਦੇਖੋ, ਇਹ ਜਿਹੜੇ ਸਿੱਖ ਸੰਸਥਾ- ਸੰਸਥਾਵਾਂ ਨੂੰ ਬੇਨਤੀ ਆ, ਜਿਹੜੇ ਚੱਕਰ 'ਚ ਪਏ ਆ ਆਪਾਂ, ਉਹ ਲੜਾਈ ਬੰਦ ਕੀਤੀ ਜਾਵੇ। ਜਿਹੜਾ ਸੰਘਰਸ਼ ਕਰਨ ਵਾਲਾ ਉਹ ਇਹ ਆ ਵੀ ਤੁਹਾਡਾ ਇਤਿਹਾਸ ਇਹ ਕੂੜੇ ਵਾਂਗੂ ਥੱਲੇ ਟੋਏ ਪੱਟ ਪੱਟ ਦੱਬ ਰਹੇ ਨੇ। ਤੁਹਾਡਾ ਇਤਿਹਾਸ ਹੀ ਨਹੀਂ ਰਿਹਾ ਮਹਾਰਾਜ, ਤੁਹਾਡਾ ਇਤਿਹਾਸ ਹੀ ਖਤਮ ਕਰ ਦੇਣਾ ਇਹਨਾਂ ਨੇ। ਤੇ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਪਟਿਆਲੇ ਦੇ ਵਿੱਚ ਖੜੇ ਆ ਤੇ ਤੁਸੀਂ ਦੇਖ ਲਓ, ਇਹ ਕੋਈ ਬੇਹਿਸਾਬ ਪੁਸਤਕ ਆ ਜੋ ਗ੍ਰੰਥ ਆ ਜੋ ਉਰੇ ਇਹਨਾਂ ਨੇ ਦਫਨ ਕਰਤਾ, ਕੋਈ ਹਿਸਾਬ ਹੀ ਨਹੀਂ ਹੈਗਾ ਮਹਾਰਾਜ। ਤੁਸੀਂ ਦੇਖੋ ਵੀ
ਹਜੇ ਇੱਕ ਭਾਗ ਹੈ, ਤਿੰਨ ਚੋ ਚਾਰ ਪਹਿਲਾ ਭਾਗ, ਉਹ ਉਹਨਾਂ ਤੋਂ ਪੁੱਛੋ ਕਿੱਥੇ ਨੇ।
ਇਹ ਤਿੰਨ ਚਾਰ ਟਰਾਲੀਆਂ ਦੱਬ ਚੁੱਕੇ ਨੇ ਤੇ ਹਜੇ ਹੋਰ ਟਰਾਲੀਆਂ ਹੈਗੀਆਂ ਨੇ। ਪੰਦਰਾਂ ਕਿੰਨੀਆਂ ਨੇ ਟਰਾਲੀਆਂ ਬਾਬਾ ਜੀ? ਪੰਦਰਾਂ ਟਰਾਲੀਆਂ ਬਾਬਾ ਜੀ, ਪੰਦਰਾਂ ਟਰਾਲੀਆਂ ਇਹ ਦੱਬ ਚੁੱਕੇ ਨੇ।
ਦੱਬੀਆਂ ਨੇ ਇਹਨਾਂ ਨੇ।
ਆ ਇੱਕ ਇਦਾਂ ਹੀ ਖੱਡਾ ਇੱਧਰ ਆ। ਇਹ ਵੀ ਮਹਾਨ ਕੋਸ਼ ਹੈ, ਮੇਰੇ ਖਿਆਲ ਹਿੰਦੀ ਦੇ ਵਿੱਚ ਆ, ਇਹ ਹਿੰਦੀ ਦੇ ਵਿੱਚ ਆ ਤੇ ਉਹ ਪਰਾਂ ਪੰਜਾਬੀ ਵਾਲਾ ਅਨੁਵਾਦ ਪਿਆ। ਤੇ ਇਹ ਪੰਜਾਬੀ ਯੂਨੀਵਰਸਿਟੀ ਹੈ ਜੀ। ਦੇਖੋ ਕਿੰਨਾ ਗ੍ਰੰਥ ਇਹ ਅੰਦਰੇ ਦਫਨ ਕਰ ਰਹੇ ਨੇ, ਕੋਈ ਇਹਨਾਂ ਨੂੰ ਪੁੱਛਣ ਵਾਲਾ ਨਹੀਂ ਹੈਗਾ, ਹਨਾ? ਕੋਈ ਇਹਨਾਂ ਨੂੰ ਪੁੱਛਣ ਵਾਲਾ ਨਹੀਂ ਹੈਗਾ ਯਾਰ। ਜਾਗ ਪੋ ਆਪਣੇ, ਹੁਣ ਤਾਂ ਗ੍ਰੰਥਾਂ ਤੇ ਗੱਲ ਆ ਗਈ, ਜਾਗ ਪੋ ਹੁਣ, ਜਾਗ ਪੋ ਯਾਰ।